ਬੱਬੀ ਨਹੀਂ ਵਜਾਏਗਾ ਕੁਛ ਬੋਲੇਗਾ ਵੀ ਅਬੇ ਵਜਾਏਗਾ ਨਾ ਭੀੜੋ ਗਿੱਦੜਵੇ ਵਾਲਾ ਬੰਸਾ ਜੋਗੀ ਆਇਆ ਜੋਗੀਆਂ ਦੀ ਰੈਲੀ ਕਰਨੀ ਲੰਗਰ ਲਾਉਣਾ ਓਥੇ ਜੋਗੀਆਂ ਨੇ ਸੌਦਾ ਨੋਟ ਕਰ ਸੇਠਾ ਕਰਾਓ ਗਾਜਰ ਮਟਰ ਤੇ ਹਰਾ ਗਵਾਰਾ ਕਿਲੋ ਕਿਲੋ ਕਰਦੇ ਸਾਰਾ ਭਿੰਡੀ ਤੋਰੀ ਤੇ ਕਰੇਲੇ 4 ਪੌਂ ਨੂੰ ਪਾ ਦੇ ਦੇਲੇ ਅੱਧਾ ਕਿਲੋ ਮੂਲੀ ਪਾ ਦੇ ਪੱਤੇ ਉਹਨਾਂ ਦੇ ਸਾਰੇ ਨਾਲ ਸਾਗ ਸਰੋਂ ਦਾ ਪਾਲਕ ਮੁੱਠੀ ਇੱਕ ਧਨੀਆ ਦੀ ਪਾ ਦੇ ਗੁੱਟੀ ਭਰਤੇ ਵਾਸਤੇ ਵੈਂਗਰ ਲਿਆ ਦੇ ਵਿੱਚੇ ਹਰੀਆਂ ਮਿਰਚਾਂ ਪਾ ਦੇ ਚੁੱਚੂ ਵੈਂਗਰ ਹੋਰ ਨਾ ਕਾਨੇ ਮਟਰਾਂ ਵਾਲੇ ਪਾ ਦੇ ਦਾਣੇ ਇੱਕ ਬੰਦ ਗੋਭੀ ਦਾ ਫੁੱਲ ਲਿਆ ਦੇ ਚਟਨੀ ਬਾਤੇ ਚਿਬੜ ਪਾ ਦੇ ਆਲੂ ਪਾ ਦੇ ਲਾਲ ਤੇ ਛਿੱਟੇ ਖੀਰੇ ਪਾ ਦੀ ਵੇਖ ਕੇ ਮਿੱਟੇ ਫੁੱਲ ਗੋਭੀ ਤੇ ਤੋਰੀ ਪਾ ਦੇ ਇੱਕ ਗੰਡਿਆਂ ਦੀ ਬੂਰੀ ਪਾ ਦੇ ਠੇਠਾ ਗੋਗਲੂਆਂ ਤੋਂ ਮਿੱਟੀ ਲਾ ਦੇ ਅੱਧਾ ਕਿਲੋ ਇਹ ਵੀ ਪਾ ਦੇ ਸ਼ਿਮਲਾ ਮਿਰਚ ਤੇ ਕੱਦੂ ਤਰ ਦੇ ਅੱਧਾ ਕਿਲੋ ਅਦਰ ਕਰ ਦੇ ਸੌਦਾ ਮੇਰਾ ਗਿਣਕੇ ਸਾਰਾ ਸਾਰਾ ਮੇਰੀ ਕਾਰ ਚ ਤਰ ਦੇ ਬਾਬਾ ਜੀ ਤੁਹਾਡਾ ਸੌਦਾ ਸਾਰਾ ਪਾ ਦਿੱਤਾ ਧਾਰ ਬਾਬਾ ਕਦੇ ਵੀ ਨਹੀਂ ਲਓ ਬਾਬਾ ਜੀ ਬਿੱਲ ਦੇ ਜੋ ਅਸੀਂ ਤੁਹਾਨੂੰ ਜਾਣਦੇ ਵੀ ਨਹੀਂ ਜਿਵੇਂ ਸਬਜ਼ੀ ਵਾਲਾ ਮੀਤਾ ਤੂੰ ਮਲੋੜ ਚ ਮਸ਼ਹੂਰ ਐ ਮੇਰਾ ਵੀ ਤਾਂ ਪਿੰਡ ਇਤੋਂ ਨਹੀਂ ਆ ਬਹੁਤੀ ਦੂਰ ਐ ਕਰਾਈ ਵਾਲਾ ਪਿੰਡ ਮੇਰਾ ਗਿੱਦੜਵਾ ਤਸੀਲ ਐ ਬਣਸਾ ਜੋਗੀ ਮੇਰਾ ਨਾਮ ਅਸਤ ਗੱਲਾਂ ਦਾ ਚਕੀਨ ਐ ਹੁਣ ਤੱਕ ਬਿੱਲ ਰਿਆ ਸਾਰੇ ਮੈਂ ਭਰਦਾ ਟੂਟੀ ਵਾਲਾ ਹੋਵੇ ਚਾਹੇ ਬਿਜਲੀ ਦਾ ਘਰ ਦਾ ਬਿੱਲ ਤੇਰਾ ਲੈ ਕੇ ਅਸੀਂ ਕਿਤੇ ਨਹੀਂੋਂ ਨੱਸਦੇ ਬਿੱਲ ਤੇਰਾ ਦੇ ਕੇ ਜਾਵਾਂਗੇ ਇਹਦੀ ਲਾਸਟ ਡੇਟ ਮੈਨੂੰ ਦੱਸ ਦੇ ਆਓ ਜੀ ਮਾ